ਨਗਰ ਨਿਗਮ ਵੱਲੋਂ ਨਜਾਇਜ਼ ਕਬਜ਼ਿਆਂ ਤੇ ਕੀਤੀ ਕਾਰਵਾਈ। ਬਠਿੰਡਾ ਦੇ ਸੰਜੇ ਨਗਰ ਵਿਖੇ ਨਗਰ ਨਿਗਮ ਦੀ ਟੀਮ ਜੇਸੀਬੀ ਮਸ਼ੀਨਾਂ ਤੇ ਭਾਰੀ ਪੁਲਿਸ ਫੋਰਸ ਲੈ ਕੇ ਪਹੁੰਚੀ ਅਤੇ ਉਹਨਾਂ ਵੱਲੋਂ ਇੱਥੇ ਕੀਤੀ ਗਈ ਨਜਾਇਜ਼ ਉਸਾਰੀ ਤੇ ਚਲਾਇਆ ਗਿਆ ਪੀਲਾ ਪੰਜਾ। ਬੁੱਧਵਾਰ ਨੂੰ ਦੋ ਵਜੇ ਦੇ ਲਗਭਗ ਬਠਿੰਡਾ ਨਗਰ ਨਿਗਮ ਦੀ ਟੀਮ ਅਗ- ਅਧਿਕਾਰੀਆਂ ਦੀ ਅਗਵਾਈ ਦੇ ਵਿੱਚ ਇੱਥੇ ਪਹੁੰਚੀ, ਜਿੱਥੇ ਉਹਨਾਂ ਦੇ ਨਾਲ ਪੁਲਿਸ ਫੋਰਸ ਵੀ ਤੈਨਾਤ ਸੀ ਅਤੇ ਜੇਸੀਬੀ ਮਸ਼ੀਨ ਦੇ ਨਾਲ ਇੱਥੇ ਜੋ ਨਜਾਇਜ਼ ਉਸਾਰੀ ਕੀਤੀ ਗਈ ਸੀ, ਇੱਥੇ ਇੱਕ ਨਜਾਇਜ਼ ਉਸਾਰੀ ਦੇ ਤੌਰ ਤੇ ਜੋ ਆਪਣਾ ਇੱਥੇ ਓਵਰਬ੍ਰਿਜ ਬਣ ਰਿਹਾ, ਉਹ ਇਸ ਦੇ ਵਿੱਚ ਅੜਿੱਕਾ ਬਣ ਰਹੀ ਸੀ, ਜਿਸ ਨੂੰ ਲੈ ਕੇ ਇਸ ਨੂੰ ਨੋਟਿਸ ਵੀ ਲਗਾਤਾਰ ਦਿੱਤੇ ਗਏ। ਨੋਟਿਸਾਂ ਤੋਂ ਬਾਅਦ ਜਦੋਂ ਇਹ ਨ- ਨਜਾਇਜ਼ ਉਸਾਰੀ ਨਹੀਂ ਹਟਾਈ ਗਈ, ਤਾਂ ਅੱਜ ਨਗਰ ਨਿਗਮ ਦੀ ਟੀਮ ਇੱਥੇ ਆਪਣਾ ਜੇਸੀਬੀ ਮਸ਼ੀਨ ਅਤੇ ਪੁਲਿਸ ਫੋਰਸ ਲੈ ਕੇ ਪਹੁੰਚੀ ਅਤੇ ਉਹਨਾਂ ਵੱਲੋਂ ਇਸ ਨਜਾਇਜ਼ ਉਸਾਰੀ ਨੂੰ ਹਟਾ ਦਿੱਤਾ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਸੰਜੇ ਨਗਰ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਪੁਲਿਸ ਫੋਰਸ ਇੱਥੇ ਆਪਣਾ ਨਾਲ ਲਿਆਂਦੀ ਗਈ ਸੀ। ਨਗਰ ਨਿਗਮ ਦੇ ਕਾਫੀ ਸਾਰੇ ਇੱਥੇ ਅਧਿਕਾਰੀ ਇੱਥੇ ਆਏ ਹੋਏ ਸਨ ਅਤੇ ਉਹਨਾਂ ਵੱਲੋਂ ਇਸ ਜੋ ਇੱਥੇ ਨਜਾਇਜ਼ ਉਸਾਰੀ ਕੀਤੀ ਗਈ, ਉਸ ਤੇ ਪੀਲਾ ਪੰਜਾ ਚਲਾ ਦਿੱਤਾ ਗਿਆ। ਇਸ ਜੋ ਇੱਥੇ ਉਸਾਰੀ ਕੀਤੀ ਗਈ ਸੀ, ਨਜਾਇਜ਼ ਉਸਾਰੀ ਸੀ, ਉਸ ਦੇ ਉੱਤੇ ਇਸ ਨੂੰ ਆਪਣਾ ਪੀਲਾ ਪੰਜਾ ਚਲਾ ਕੇ ਹਟਾ ਦਿੱਤਾ ਗਿਆ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਸੰਜੇ ਨਗਰ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਵੱਡੀ ਗਿਣਤੀ ਵਿੱਚ ਇੱਥੇ ਪੁਲਿਸ ਫੋਰਸ ਵੀ ਆਈ ਹੋਈ ਸੀ ਤੇ ਨਾਲ ਨਗਰ ਨਿਗਮ ਦੇ ਅਧਿਕਾਰੀ ਸਨ ਅਤੇ ਉਹਨਾਂ ਵੱਲੋਂ ਇਸ ਜਗ੍ਹਾ ਦੇ ਉੱਤੇ ਨਜਾਇਜ਼ ਜੋ ਕਬਜ਼ਾ ਕੀਤਾ ਗਿਆ ਸੀ, ਉਸ ਨੂੰ ਹਟਾ ਦਿੱਤਾ ਗਿਆ।
ਸਤੀਸ਼ ਮਲਹੋਤਰਾ।
ਕੀ ਕਹਿਣਾ ਚਾਹੁੰਦੇ ਜਿੱਥੇ ਆਏ ਹੋ?
ਇਹ ਰੋਡ ਪੋਰਸ਼ਨ ਜੀ ਪੁਲ ਬਣ ਰਿਹਾ, ਪੁਲ ਦੇ ਵਿੱਚ ਨਜਾਇਜ਼ ਕਬਜ਼ਾ ਕੀਤਾ ਸੀ, ਜਿਹੜਾ ਕਿ ਅੱਜ ਕਾਨੂੰਨ ਅਨੁਸਾਰ ਦੂਰ ਕਰਤਾ ਜੀ।
ਕਿਹੜੀ ਜਗ੍ਹਾ ਤੇ ਹੈ ਜੀ?
ਇਹ ਹੈਗੀ ਆਰਓਬੀ ਪੁਲ ਦੇ ਕੋਲ ਜੀ।
ਜਗ੍ਹਾ ਕਿਹੜੀ, ਏਰੀਆ ਕਿਹੜਾ ਪੈਂਦਾ ਹੈ?
ਇਹ ਕਿਹੜਾ ਏਰੀਆ ਪੈਂਦਾ?
ਸੰਜੇ ਨਗਰ।
ਸੰਜੇ ਨਗਰ ਜੀ।
ਇਹਨਾਂ ਨੂੰ ਕੋਈ ਪਹਿਲਾਂ ਨੋਟਿਸ
ਨੋਟਿਸ ਜਾਰੀ ਕੀਤਾ ਹੈ। ਇਹ ਰੋਡ ਪੋਰਸ਼ਨ ਹੈ ਜੀ। ਹਾਂਜੀ।
ਬਕਾਇਦਾ ਹਦਾਇਤ
ਕੋਈ ਮਾਲਕੀ ਨਹੀਂ।
ਬਕਾਇਦਾ ਬਾਬਾ ਜੀ ਨੋਟਿਸ ਸਾਨੂੰ ਸਾਨੂੰ ਕਰਾਇਆ ਗਿਆ ਸੀ ਆਏ ਨੇ।
ਬਿਲਕੁਲ ਪ੍ਰੋਪਰ ਨੋਟਿਸ। ਟਾਈਮ ਦੇਣ ਤੋਂ ਬਾਅਦ ਸਾਰਾ ਕੰਮ।
ਨਗਰ ਨਿਗਮ ਦੇ ਅਧਿਕਾਰੀ ਤੁਸੀਂ?
ਹੈ।
ਨਗਰ ਨਿਗਮ ਕੀ ਨਾਮ ਕੀ ਤੁਹਾਡਾ?
ਨਗਰ ਨਿਗਮ ਦੇ ਸਤੀਸ਼ ਮਲਹੋਤਰਾ।
ਅਹੁਦਾ ਤੁਹਾਡੇ ਕੋਲ ਕੀ ਹੈ?
ਏਟੀਪੀ।